ਇਨਸਾਨੀਅਤ ਤੌਰ ਤੇ ਤੇ ਉਹ ਛੋਟੀਆਂ ਭੈਣਾਂ ਵਰਗੀ ਹੈ, ਪਰ ਜੇ ਬਤੌਰ DC ਵੇਖਾਂ ਤੇ ਮੈਨੂੰ ਜ਼ੀਰੋ ਨੰਬਰ ਦਿੰਦਾ ਵੀ ਬਿਲਕੁਲ ਮਤਲਬ ਨਲਾਇਕੀ ਵਾਲੀ ਗੱਲ ਹੈ। ਉਹ ਕਹਿੰਦੇ ਆ ਨਾ ਇੱਕ ਵਾਰੀ ਮਨਿੰਦਰ ਚੂਹੇ ਤੇ ਗਾਲੜ ਦੀ ਯਾਰੀ ਪੈ ਗਈ, ਠੀਕ ਹੈ, ਵੀ ਹੁਣ ਇਹੋ ਕੁਛ ਡਿਆ, ਚੂਹੇ ਤੇ ਗਾਲੜ ਦੀ ਯਾਰੀ ਪੈ ਗਈ ਤੇ ਚੂਹਾ ਗਾਲੜ ਨੂੰ ਕਹਿੰਦਾ ਵੀ ਆ ਭਾਈ ਤੇਰਾ ਮੈਂ ਮਾਨ ਸਨਮਾਨ ਕਰਨਾ, ਤੇਰਾ ਰੋਟੀ ਪਾਣੀ ਕਰਨਾ।
ਠੀਕ ਹੈ,
ਤੇ ਗਾਲੜ ਪਹੁੰਚ ਜਾਂਦਾ ਚੂਹੇ ਦੇ ਘਰ। ਤੇ ਚੂਹਾ ਕਿੱਥੇ ਰਹਿੰਦਾ? ਕਰਿਆਨੇ ਵਾਲੀ ਦੁਕਾਨ ਦੇ ਵਿੱਚ। ਉਹ ਗਾਲੜ ਨੂੰ ਖਵਾਉਂਦਾ ਕਦੀ ਮੇਵਾ, ਕਦੀ ਮਗਜ, ਕਦੀ ਕਾਜੂ, ਕਦੀ ਬਦਾਮ। ਉਹ ਸ਼ਾਮਾਂ ਤੱਕ ਗਾਲੜ ਨੂੰ ਇੰਨਾ ਰਜਾਉਂਦਾ ਵੀ ਗਾਲੜ ਪਾਟਣ ਵਾਲਾ ਹੋ ਜਾਂਦਾ। ਕਹਿੰਦਾ ਬੱਸ ਭਾਊ ਹੋਰ ਨਹੀਂ ਖਾਧਾ ਜਾਣਾ, ਤੇਰੀ ਬਹੁਤ ਸੇਵਾ ਕੀਤੀ ਤੂੰ ਮੇਰੀ। ਚਲੋ ਜੀ, ਗਾਲੜ ਖਾ ਪੀ ਕੇ ਤੇ ਆਪਦੇ ਘਰ ਚਲੇ ਜਾਂਦਾ। ਪੰਜ ਦਸ ਦਿਨ ਨਿਕਲਦੇ ਆ, ਚੂਹਾ ਕਹਿੰਦਾ ਯਾਰ ਇਹ ਮੇਰੇ ਵੱਲ ਆਇਆ ਸੀ, ਮੈਨੂੰ ਇਹਨੇ ਸੱਦਿਆ ਹੀ ਨਹੀਂ। ਉਹਨੂੰ ਕਹਿੰਦਾ ਵੀ ਅੱਜ ਮੈਂ ਤੇਰੇ ਵੱਲ ਆਉਣਾ ਗਾਲੜਾ। ਉਹ ਕਹਿੰਦਾ ਆ ਤੇਰੀ ਪੂਰੀ ਸੇਵਾ ਕਰਾਂਗੇ। ਚੂਹਾ ਜਿਹੜਾ ਪਹੁੰਚ ਜਾਂਦਾ ਉਹ ਗਾਲੜ ਕੋਲ, ਵੀ ਉੱਥੇ ਜਦੋਂ ਗਾਲੜ ਦੇ ਘਰ ਪਹੁੰਚ ਜਾਂਦਾ ਤੇ ਗਾਲੜ ਕੋ ਖਾਣ ਤੇ ਖਵਾਉਣ ਨੂੰ ਕੀ ਹੁੰਦਾ, ਸਫੈਦੇ ਤੋਂ ਕੀ ਲਾਉਣਾ ਉਹਨੇ ਤੇ ਕੀ ਲੈ ਲੈਣਾ, ਮਤਲਬ ਰੁੱਖਾਂ ਦੇ ਉੱਤੋਂ। ਗਾਲੜ ਕਦੀ ਐ ਨੂੰ, ਗਾਲੜ ਕਦੀ ਐ ਨੂੰ। ਉਹ ਫੇਰ ਡੀਕਦਾ ਵੀ ਹੁਣ ਲੈਣ ਗਿਆ ਹੋਣਾ ਵਾ, ਫੇਰ ਐ ਨੂੰ, ਫੇਰ ਉਹਦੇ ਸਾਹਮਣੇ ਆ ਗਏ ਐ ਨੂੰ। ਉਹ ਸ਼ਾਮਾਂ ਤੱਕ ਚੂਹੇ ਨੂੰ ਲੱਭਦਾ ਹੀ ਕੁਛ ਨਹੀਂਗਾ। ਉਹ ਹਾਰ ਕੇ ਕਹਿੰਦਾ ਵੀ ਮੈਂ ਤੇ ਭਾਊ ਭੁੱਖ ਨਾਲ ਮਰ ਚੱਲਿਆ ਵਾਂ, ਤੂੰ ਕਰਨ ਕੀ ਡਿਆ ਵਾਂ, ਕੁਛ ਖਾਣ ਪੀਣ ਨੂੰ ਤਾਂ ਲਿਆ। ਉਹ ਆਂਦਾ ਖਾਣ ਪੀਣ ਨੂੰ ਮਾਰ ਗੋਲੀ, ਤੂੰ ਯਾਰਾਂ ਦੀਆਂ ਫੁਰਤੀਆਂ ਵੇਖ। ਉਹ ਫੁਰਤੀਆਂ DC ਸਾਹਿਬ ਦੀਆਂ ਸੀਗੀਆਂ ਵੀ ਨਾਲ ਹੀ ਕੈਮਰਾਮੈਨ ਰੱਖਿਆ, ਨਾਲ ਹੀ ਆਪਾਂ ਸਾਰਾ ਕੁਝ ਇਹ ਕਰਨੇ ਆ, ਇਹ ਤੁਹਾਡੇ ਕੰਮ ਨੇ ਯਾਰ। ਉਹ ਮੈਨੂੰ ਅਫਸਰ ਕੀ ਕਹਿੰਦਾ, ਕਹਿੰਦਾ DC ਜਦੋਂ ਇਹ ਸਾਰਾ ਕੁਝ ਕਰ ਰਹੀ ਸੀ ਮੈਂ ਉਦੋਂ ਵੀ ਇਹਨੂੰ ਫੋਨ ਕੀਤਾ, ਮੇਰੀ ਇਹਦੇ ਨਾਲ ਮੀਟਿੰਗ ਹੋਈ, ਮੈਂ ਤੈਨੂੰ ਕਿਹਾ ਵੀ ਤੇਰਾ ਕੰਮ ਹੈ ਦਫ਼ਤਰ 'ਚ ਬਹਿ ਕੇ ਕੋਆਰਡੀਨੇਟ ਕਰਨਾ। DC ਇੱਕ ਤਾਂ ਮੈਨੂੰ ਐਸਡੀਐਮ ਮਿਲਿਆ ਇੱਕ ਹੋਰ ਜ਼ਿਲ੍ਹੇ ਦਾ, ਉਹ ਮੈਨੂੰ ਕਹਿੰਦਾ ਮੈਂ ਕੀ ਇੱਕ ਸਿਸਟਮ ਬਣਾਇਆ ਸੀਗਾ ਕਿ ਮੈਂ ਸਾਰੇ ਪਿੰਡ 'ਚ ਇੱਕ ਇੱਕ ਬੰਦਾ ਅਪੁਆਇੰਟ ਕਰਦਾ ਸੀ ਵੀ ਤੂੰ ਸਾਨੂੰ ਫੋਨ ਤੇ ਦੱਸ ਵੀ ਚਾਹੀਦਾ ਕੀ ਹੈ, ਅਸੀਂ ਉਹ ਮਤਲਬ ਮੁਹੱਈਆ। DC ਸਾਹਿਬ ਆਪ ਪਾਣੀ 'ਚ ਫਿਰ ਰਹੇ ਨੇ, ਫੋਟੋ ਸੈਸ਼ਨ, ਮਤਲਬ ਜਿੱਦਾਂ ਸਰਕਾਰ ਕਲਾਕਾਰਾਂ ਦੀ ਹੈ ਨਾ, ਉਹਨੇ ਅਫਸਰ ਵੀ ਸਾਰੇ ਕਲਾਕਾਰ ਬਣਾਤੇ ਵੀ ਸਰਕਾਰ ਖੁਸ਼ ਹੀ ਫੇਸਬੁੱਕ। ਸਰਕਾਰ ਚਲਾ ਕੌਣ ਰਿਹਾ? ਭਗਵੰਤ ਮਾਨ ਚਲਾ ਰਿਹਾ, ਕੇਜਰੀਵਾਲ ਚਲਾ ਰਿਹਾ? ਨਹੀਂ ਚਲਾ ਰਿਹਾ। ਸਰਕਾਰ ਚਲਾ ਰਹੀ ਹੈ ਫੇਸਬੁੱਕ, ਉਹ ਮਾਰਕ ਜ਼ੁਕਰਬਰਗ ਹੈ ਜਿਹੜਾ, ਜਿਸ ਤਰ੍ਹਾਂ ਦਾ ਥੱਲੇ ਫੇਸਬੁੱਕ ਤੇ ਟ੍ਰੈਂਡ ਬਣਾ ਦਿੰਦੇ ਆ, ਸਰਕਾਰ ਉਸ ਤਰ੍ਹਾਂ ਦਾ ਕੰਮ ਕਰਨ ਲੱਗ ਪੈਂਦੀ ਹੈ। ਇਹੀ ਚੱਲ ਰਿਹਾ ਨਾ। ਇਹ DC ਦੇ ਕੰਮ ਸੀਗੇ। ਮੈਂ DC ਨੂੰ ਕਿਹਾ ਵੀ ਹੁਣ ਤੁਸੀਂ ਕਿਹੜਾ ਹੁਣ ਹੁਣ ਮਾਈਨਿੰਗ ਬੰਦ ਹੋ ਗਈ ਹੈ, ਕੱਲ੍ਹ ਨੂੰ ਫੇਰ ਹੜ੍ਹ ਆਉਣਗੇ, ਤੁਹਾਡੀ ਬਦਲੀ ਕਿਤੇ ਨਾ ਕਿਤੇ ਹੋ ਜਾਣੀ ਹੈ, ਤੁਹਾਨੂੰ ਲੋਕਾਂ ਨੂੰ ਤੇ ਸਸਪੈਂਡ ਕਰਨਾ ਚਾਹੀਦਾ ਯਾਰ, ਤੁਹਾਡੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਜਨਤਾ ਵੀ ਇੰਨੀ ਮੰਦਬੁੱਧੀ ਹੈ, ਜਨਤਾ ਨੂੰ ਇੰਨੀ ਸਮਝ ਹੀ ਨਹੀਂ ਮਨਿੰਦਰ ਵੀ ਜਿਹੜਾ ਕੰਮ ਉਹਦੇ ਕਰਨ ਵਾਲਾ ਉਹਦੇ ਕੋਲ ਲਓ। ਉਹ ਪਾਣੀ 'ਚ ਫਿਰ ਰਹੀ, ਵੈਰੀ ਗੁੱਡ, ਪੰਜਾਬ ਦੀ ਧੀ, ਜਿਹੜੇ ਕੰਮਾਂ ਨੂੰ ਉਹਨੇ ਨਲਾਇਕੀ ਵਰਤ ਲਈ, ਜਿੱਥੋਂ ਇੰਨੀ ਮਾਈਨਿੰਗ ਹੁੰਦੀ ਰਹੀ। ਪਹਿਲਾਂ ਵੀ ਜੱਟ ਜ਼ਿਮੀਂਦਾਰ ਇਹੋ ਰੋਂਦਾ ਨਾ ਕਿ ਯਾਰ ਮਾਈਨਿੰਗ ਹੁੰਦੀ ਹੈ, ਬੰਨ ਕਮਜ਼ੋਰ ਹੋ ਜਾਂਦੇ ਨੇ ਤੇ ਸਾਡੇ ਹੜ੍ਹ ਆਉਂਦੇ ਨੇ, ਉਹਦੇ ਤੇ ਆਪਾਂ ਧਿਆਨ ਹੀ ਨਹੀਂ ਦਿੱਤਾ, ਡੀਸਿਲਟਿੰਗ ਨਹੀਂ ਕੀਤੀ ਗਈ। ਉਹਨਾਂ ਚੀਜ਼ਾਂ ਦੀ ਬਜਾਏ ਤੇ ਤੁਸੀਂ ਸਟੇਜ ਤੋਂ ਉਹਨੂੰ ਸਨਮਾਨਿਤ ਕਰ ਰਹੇ ਹੋ ਵੀ ਕਿਉਂਕਿ ਫੇਸਬੁੱਕ ਤੇ ਵਿਊ ਬੜੇ ਆਏ ਨੇ, ਹਨਾ, ਦੁਨੀਆ ਮਤਲਬ ਵਿਊਆਂ ਸਿਰ ਤੇ ਚੱਲਦੀ ਆ। ਮੈਂ DC ਨੂੰ ਕਹਿੰਦਾ ਕਿ ਚਾਪਲੂਸੀ ਜ਼ਰੂਰੀ ਆ, ਹਨਾ, ਹਰ ਬੰਦੇ ਲਈ ਜ਼ਰੂਰੀ ਆ, ਪਰ ਇੰਨੀ ਨਹੀਂ ਕਿ ਤੁਹਾਡਾ ਆਪਣਾ ਕੱਦ ਹੀ ਡਿੱਗ ਜਾਵੇ। ਉਹ ਕਹਿੰਦੇ ਆ ਨਾ ਵੀ ਦੁਸ਼ਮਣ ਬੜਾਏ ਹਾਥ ਤੋਂ ਤੁਮ ਵੀ ਬੜਾਓ ਹਾਥ, ਦੁਸ਼ਮਣ ਬੜਾਏ ਹਾਥ ਤੋਂ ਤੁਮ ਵੀ ਬੜਾਓ ਹਾਥ, ਇਤਨਾ ਨਾ ਹੋ ਕਿ ਤਲਵਾਰ ਗਿਰ ਪੜੇ, ਝੁਕ ਕਰ ਸਲਾਮ ਕਰਨੇ ਮੇਂ ਕਿਆ ਹਰਜ ਹੈ ਮਗਰ ਸਰ ਇਤਨਾ ਮਤ ਝੁਕਾਓ ਕਿ ਦਸਤਾਰ ਗਿਰ ਪੜੇ।
ਤੁਸੀਂ ਆਪਦੀ ਪਗੜੀ ਇਹਨਾਂ ਦੇ ਪੈਰਾਂ 'ਚ ਰੱਖ ਰਹੇ ਹੋ। ਔਰ DC ਸਾਹਿਬ ਦੇ ਮੈਂ ਹੁਣ ਨਾ ਮਤਲਬ ਬੋਲਣਾ ਨਹੀਂ ਚਾਹੁੰਦਾ, ਜਿਸ ਦਿਨ ਕਿਤੇ ਕੇਜਰੀਵਾਲ ਜਾਂ ਕੋਈ ਟੁੱਚਾ ਜਿਹਾ ਮੰਤਰੀ ਵੀ ਆਉਣਾ ਹੋਵੇ ਨਾ, ਤੇ DC ਸਾਹਿਬ ਉਹਨਾਂ ਦੀਆਂ ਰੋਟੀਆਂ ਚੈੱਕ ਕਰਦੇ ਫਿਰਦੇ ਨੇ। ਕੇਜਰੀਵਾਲ ਆਉਣਾ, ਕੇਜਰੀ ਸਾਹਿਬ ਮਖਾਣੇ ਕਿਹੜੇ ਖਾਣਗੇ, ਘੱਟ ਸਾਲਟਡ ਖਾਣਗੇ, ਹਨਾ, ਉਹ ਕ੍ਰਿਸਪੀ ਖਾਣਗੇ। ਇਹ DC ਦੇ ਕੰਮ ਨੇ ਯਾਰ। ਤੁਸੀਂ ਉਹ ਕੰਮ ਜਿਹੜੇ ਇਹ DC ਕੋਲੋਂ ਲੈ ਰਹੇ ਹੋ। ਅੱਜ ਇਸ ਮਿੱਲ ਦੇ ਵਿੱਚ ਮੈਂ ਮੈਂ ਤੁਹਾਨੂੰ ਫਿਰ ਕਹਿੰਦਾ, DC ਸਾਹਿਬ ਦਾ ਕਦੀ ਇਸ ਮਿੱਲ ਦੇ ਉੱਤੇ ਧਿਆਨ ਨਹੀਂ ਗਿਆ। ਆਪਾਂ ਇੱਥੇ ਆ ਕੇ ਸਨਮਾਨਿਤ ਹੋ ਰਹੇ ਹਾਂ ਤੇ ਆ ਮਿੱਲ ਦੇ ਹਾਲ ਵੇਖੋ। ਪ੍ਰਾਈਵੇਟ ਮਿੱਲਾਂ ਤੁਸੀਂ ਵੇਖਦੇ ਹੋ ਵੀ ਕਿੱਥੇ ਕਿੱਥੇ ਪਹੁੰਚੀਆਂ ਨੇ ਤੇ ਸਰਕਾਰੀ ਮਿੱਲਾਂ ਦਾ ਕੀ ਹਾਲ ਹੈ। ਇਹਨਾਂ ਚੀਜ਼ਾਂ ਦੇ ਉੱਤੇ ਤੁਹਾਨੂੰ ਮਤਲਬ ਪਨਿਸ਼ ਪਨਿਸ਼ ਕਰਨ ਦੀ ਬਜਾਏ ਤੁਹਾਨੂੰ ਮਤਲਬ ਸਨਮਾਨ ਦਿੱਤਾ ਜਾ ਰਿਹਾ। ਫਿਰ ਸਰਕਾਰ ਜਾ ਕਿੱਧਰ ਰਹੀ ਹੈ ਯਾਰ? ਸਰਕਾਰ ਸਿਰਫ ਵਿਊਜ਼ ਤੇ ਕਮੈਂਟ ਦੇ ਚੱਕਰ 'ਚ ਪੈ ਗਈ, ਜਿਹਦਾ ਪੰਜਾਬੀਆਂ ਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਗਾ। ਆਹ ਮੈਂ ਮਿਲ ਦੀ ਤੁਹਾਨੂੰ ਸਟੋਰੀ ਸੁਣਾਵਾਂ। ਮੈਂ ਤੁਹਾਨੂੰ ਇੱਥੇ ਲਿਆਇਆ ਪਤਾ ਕਿਉਂ ਆ? ਵੀ ਆਪਾਂ ਇੱਥੇ ਆ ਕੇ ਵੇਖੀਏ, ਇੱਥੇ ਸਮਾਗਮ ਹੋਇਆ ਸੀ ਸੀਐਮ ਸਾਹਿਬ ਦਾ। ਵੀ ਕਹਿੰਦੇ ਆ ਨਾ ਵੀ ਦਾਨ ਘਰ ਤੋਂ ਸ਼ੁਰੂ ਕਰਨਾ ਚਾਹੀਦਾ, ਵੀ ਚੈਰਿਟੀ ਬਿਗਿਨ ਟੂ ਹੋਮ, ਵੀ ਜਿੱਥੇ ਤੁਸੀਂ ਆਏ ਹੋ ਪਹਿਲਾਂ ਉਹਨੂੰ ਤਾਂ ਵੇਖ ਲੈਂਦੇ। ਹਾਂ, ਲਿਆਇਆ ਮੈਂ ਤੁਹਾਨੂੰ ਇਸ ਕਰਕੇ ਆ ਵੀ ਇਹਦੇ ਬਾਰੇ ਬਹੁਤ ਖੂਬ ਕਿਸੇ ਨੇ ਲਿਖਿਆ ਕਿ ਅਸੀਂ ਉਜੜੇ ਲੋਕ ਮੁਕੱਦਰਾਂ ਦੇ, ਅਸੀਂ ਉਜੜੇ ਲੋਕ ਮੁਕੱਦਰਾਂ ਦੇ, ਵਿਰਾਨ ਨਸੀਬ ਦਾ ਹਾਲ ਨਾ ਪੁੱਛ। ਅਸੀਂ ਉਜੜੇ ਲੋਕ ਮੁਕੱਦਰਾਂ ਦੇ, ਵਿਰਾਨ ਨਸੀਬ ਦਾ ਹਾਲ ਨਾ ਪੁੱਛ। ਤੂੰ ਸ਼ਾਕਰ ਆਪ ਸਿਆਣਾ ਹੈ, ਤੂੰ ਮਨਿੰਦਰ ਆਪ ਸਿਆਣਾ ਹੈ, ਚਿਹਰਾ ਪੜ੍ਹ ਹਾਲਾਤ ਨਾ ਪੁੱਛ। ਵੀ ਆਪ ਹੀ ਆ ਕੇ ਵੇਖ ਲਓ, ਹਾਲਾਤ ਕੀ ਪੁੱਛਣੇ ਨੇ। ਇਹ ਮਿਲ ਦੀ ਹੁਣ ਮੈਂ ਤੁਹਾਨੂੰ ਸਟੋਰੀ ਸੁਣਾਵਾਂ, ਜਿੱਥੇ ਸੀਐਮ ਸਾਹਿਬ ਨੇ ਪ੍ਰੋਗਰਾਮ ਕੀਤਾ ਮਿਲ ਦੇ ਵਿੱਚ। ਆ ਸਾਰੇ ਡਾਕੂਮੈਂਟ ਨੇ ਮੇਰੇ ਕੋਲ ਮਿਲ ਦੇ ਵਿੱਚ, ਆ ਪੇਪਰ ਨੇ ਮੇਰੇ ਕੋਲ। ਇਸ ਸਾਲ ਦਾ ਘਾਟਾ ਇੱਕ ਸੌ ਤੀਹ ਕਰੋੜ ਰੁਪਏ। ਅੱਗੇ ਆਓ, ਇੱਕ ਸੌ ਤੀਹ ਕਰੋੜ ਰੁਪਏ ਮਿਲ ਟੋਟਲ ਘਾਟੇ 'ਚ ਹੈ ਛਿਆਹਠ ਛਿਆ ਛੇ ਸੌ, ਨਾ ਨਾ ਇਹ ਲੱਖਾਂ 'ਚ ਹੈ। ਉੱਤੇ ਦੇਖੋ ਆ ਲਿਖਿਆ ਬੈਲੈਂਸ ਸ਼ੀਟ, ਦੇਣਦਾਰੀਆਂ ਲੱਖਾਂ ਵਿੱਚ ਛੇ ਸੌ ਪੈਂਹਠ ਕਰੋੜ ਰੁਪਏ ਜਿਹੜੀ ਉਹ ਮਿਲ ਘਾਟੇ ਦੇ ਵਿੱਚ ਹੈ ਤੁਹਾਡੀ। ਆ ਮੈਂ ਸਾਰਾ ਕੁਝ, ਲਾਭ ਕਿੰਨਾ ਉਹਦੇ ਵਿੱਚ ਲਿਖਿਆ? ਜ਼ੀਰੋ। ਸ਼ੁੱਧ ਹਾਨੀ ਇੱਕ ਸੌ ਤੀਹ ਕਰੋੜ। ਕੁੱਲ ਵਪਾਰਕ ਘਾਟਾ ਇਹਨਾਂ ਦੇ ਚੌਵੀ ਪੱਚੀ ਚ ਉੱਨੀ ਸੌ ਉਨੱਤੀ ਕਰੋੜ ਰੁਪਈਆ।
ਠੀਕ ਹੈ
ਚਲੰਤ ਦੇਣਦਾਰੀਆਂ ਚੌਂਤੀ ਸੌ ਸਤਾਰਾਂ ਕਰੋੜ ਰੁਪਈਆ। ਪੰਜਾਬ ਸਰਕਾਰ ਤੋਂ ਲੈਣ ਯੋਗ ਕਿੰਨੇ ਪੈਸੇ ਨੇ? ਇੱਕ ਸੌ ਸਤਾਰਾਂ ਕਰੋੜ ਰੁਪਈਆ ਆ ਜਿਹੜਾ ਸਟੈਂਡ ਕਰਦਾ ਸਰਕਾਰ ਵੱਲ। ਤੇ ਮਿਲ ਟੋਟਲ ਛਿਆਹਠ ਹਜ਼ਾਰ ਪੰਜ ਸੌ ਅਠਾਨਵੇਂ, ਛਿਆਹਠ ਛੇ ਸੌ ਪੈਂਹਠ ਕਰੋੜ ਜਿਹੜੀ ਛੇ ਸੌ ਛਿਆਹਠ ਹੀ ਬਣ ਗਿਆ ਜੀ, ਅਠਾਨਵੇਂ ਲੱਖ ਰੁਪਈਆ, ਛੇ ਸੌ ਛਿਆਹਠ ਕਰੋੜ ਰੁਪਈਏ ਘਾਟੇ ਦੇ ਵਿੱਚ ਹੈ। ਪਹਿਲਾਂ ਆਪਾਂ ਇਹਨੂੰ ਵੇਖ ਲੈਂਦੇ, ਪ੍ਰਾਈਵੇਟ ਮਿੱਲਾਂ ਆਪਾਂ ਵੇਖਦੇ ਹਾਂ ਕਿਸ ਤਰ੍ਹਾਂ ਫਾਈਵ ਸਟਾਰ ਬਣੀਆਂ ਨੇ ਯਾਰ, ਆਪਣੀਆਂ ਮਿੱਲਾਂ ਦਾ ਤੁਹਾਡੀਆਂ ਦਾ ਕੀ ਹਾਲ ਹੈ? ਇੱਥੋਂ ਇੱਕ ਆ ਖਬਰ ਲੱਗੀ, ਮੈਂ ਅਖਬਾਰ ਦੇ ਵਿੱਚ ਪੜ੍ਹੀ ਹੈ, ਮਿੱਲ ਦੇ ਜਿਹੜੇ ਠੇਕੇ ਦੇ ਮੁਲਾਜ਼ਮ ਨੇ ਉਹ ਦੁਹਾਈ ਦਿੰਦੇ ਨੇ ਵੀ ਬਾਕੀ ਮਿੱਲਾਂ ਦੇ ਵਿੱਚ ਪੱਚੀ ਸੌ ਤੋਂ ਪੈਂਤੀ ਸੌ ਰੁਪਈਆ ਜਿਹੜਾ ਤਨਖਾਹਾਂ ਵੱਧ ਗਈਆਂ, ਸਾਡੇ ਮਿੱਲ ਵਾਲਿਆਂ ਨੂੰ ਅਜੇ ਤੱਕ ਉਹ ਨਹੀਂ ਦਿੱਤੀ ਜਾਂਦੀ। ਦੇਣਾ ਸੀ ਤੇ ਫਿਰ ਇਹਨਾਂ ਨੂੰ ਵੀ ਦਿੰਦੇ ਯਾਰ, ਅੱਠ ਅੱਠ ਹਜ਼ਾਰ ਰੁਪਈਆ ਇਹਨਾਂ ਦੀ ਤਨਖਾਹ ਹੈ, ਉਹਦੇ ਉੱਤੇ ਤੇ ਆਪਾਂ ਧਿਆਨ ਨਹੀਂ ਦਿੰਦੇ। ਆਪਾਂ ਆ ਕੇ ਇੱਕ ਖਾਨਾ ਪੂਰਤੀ ਕੀਤੀ, ਜਿੱਦਾਂ ਫਿਲਮ ਦਾ ਸ਼ੋਅ ਚਲਾਇਆ ਵਾ। ਔਰ ਇਸ ਮਿੱਲ ਦੇ ਹਾਲ ਵੇਖ ਲਓ ਵੀ ਸਾਡੀਆਂ ਸਰਕਾਰੀ, ਅੱਜ ਤੋਂ ਜਦੋਂ ਅਸੀਂ ਟੀਨੇਜ ਸੀ ਨਾ, ਕੋਆਪਰੇਟਿਵ ਸੁਸਾਇਟੀਜ਼ ਔਰ ਮਿੱਲਾਂ ਦਾ ਬਹੁਤ ਮਨਿੰਦਰ ਅਦਬ ਨਾਲ ਨਾਂ ਲਿਆ ਜਾਂਦਾ ਸੀ। ਜਿਹੜੀਆਂ ਸੁਸਾਇਟੀ ਸੀਗੀਆਂ, ਸਾਰੀਆਂ ਮਿੱਲਾਂ ਸੀਗੀਆਂ, ਇਹਨਾਂ ਲੋਕਾਂ ਦੇ ਅਫਸਰਾਂ ਨੂੰ ਲੋਕ ਬੜੀ ਇੱਜ਼ਤ ਦੀ ਨਿਗਾਹ ਨਾਲ ਵੇਖਦੇ ਸੀ। ਅੱਜ ਤੁਹਾਡੇ ਸਾਹਮਣੇ ਆ ਵੀ ਆਹ ਮਿੱਲ ਦਾ ਹਾਲ ਕੀ ਕਰ ਦਿੱਤਾ ਯਾਰ। ਤੁਹਾਡੀ ਸਰਕਾਰ ਆਇਆ ਵੀ ਤੇ ਇੰਨੇ ਦਿਨ ਹੋ ਗਏ, ਮਤਲਬ ਇਹਦੇ ਉੱਤੇ ਆਪਾਂ ਨੂੰ ਕੁਝ ਨਹੀਂ ਦਿਖਦਾ, ਆਪਾਂ ਇਹਦੇ ਉੱਤੇ ਕੋਈ ਗੌਰ ਨਹੀਂ ਕਰਦੇ। ਆਪਾਂ ਮਤਲਬ ਪਹਿਲੀ ਗੱਲ ਤੇ ਤੁਸੀਂ ਆਏ ਸੀ, ਉਹਦੇ ਵਿੱਚ ਹੀ ਉਹ ਇਹਨਾਂ ਦਾ ਐਮਐਲਏ ਲੈਕਚਰ ਕਰਨ ਡਿਆ ਕਿ ਸੀਐਮ ਸਾਹਿਬ, ਇਸ ਮਿੱਲ ਤੇ ਅਠਾਰਾਂ ਕਰੋੜ ਰੁਪਏ ਦੀ ਰਿਪੇਅਰ ਹੋਣੀ ਹੈ, ਕਮ ਸੇ ਕਮ ਉਹਦੀ ਗ੍ਰਾਂਟ ਜਾਰੀ ਕਰ ਦਿਓ। ਜੇ ਤੁਸੀਂ ਹੜ੍ਹਾਂ ਨੂੰ ਦੇਣ ਆਏ ਸੀ ਤੇ ਹੁਣ ਚੜ੍ਹਦੀ ਕਲਾ 'ਚ ਇਹਨੂੰ ਵੀ ਦੇ ਦਿਓ ਯਾਰ। ਆਪਾਂ ਚੜ੍ਹਦੀ ਕਲਾ 'ਚ ਪੈਸੇ ਇਕੱਠੇ ਕੀਤੇ ਨੇ, ਚੜ੍ਹਦੀ ਕਲਾ ਤੁਹਾਡੀ ਆਰਟੀਆਈ 'ਚ ਹੀ ਨਹੀਂ ਆਉਂਦੀ, ਉਹਦੇ ਫੰਡ ਜਾਣੇ ਕਿੱਥੇ ਨੇ? ਕੱਲ੍ਹ ਨੂੰ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਮਤਲਬ ਔਰਤਾਂ ਨੂੰ ਪਾ ਦਿਓਗੇ, ਉਹਦਾ ਜ਼ਿੰਮੇਵਾਰ ਕੌਣ ਹੈ? ਕੱਲ੍ਹ ਨੂੰ ਉਹ ਪੈਸੇ ਤੁਸੀਂ ਐਡਵਰਟਾਈਜ਼ਮੈਂਟ ਦੇ ਉੱਤੇ ਖਰਚ ਲਓਗੇ, ਉਹਦਾ ਜ਼ਿੰਮੇਵਾਰ ਕੌਣ ਹੈ? ਮਤਲਬ ਆਪਾਂ ਗੱਲਾਂ ਦੇ ਕੜਾਹ ਤੇ ਉਹ ਬਣਾਉਨੇ ਆ ਤੇ ਥੱਲੇ ਕੁਛ ਵੀ ਨਹੀਂ ਹੈਗਾ। ਮਤਲਬ ਆਪਾਂ ਕਰ ਕੀ ਰਹੇ ਆ? ਲੋਕਾਂ ਦੇ ਵਿੱਚ ਪੁੱਛੋ ਜਾ ਕੇ, ਲੋਕਾਂ ਦੇ ਘਰ ਡਿੱਗੇ ਨੇ, ਛੇ ਛੇ ਕੁੜੀਆਂ ਨੇ, ਛੇ ਛੇ ਸੱਤ ਸੱਤ ਬੱਚੇ ਨੇ, ਅਨਪੜ੍ਹਤਾ ਇੰਨੀ ਹੈ, ਗਰੀਬੀ ਇੰਨੀ ਹੈ, ਛੱਤਾਂ ਸਿਰ ਤੇ ਨਹੀਂ, ਫਰਸ਼ ਜ਼ਮੀਨ ਦੇ ਉੱਤੇ ਨਹੀਂ, ਰਸੋਈਆਂ ਤੱਕ ਨਹੀਂ ਹੈਗੇ, ਕਿਚਨ ਤੱਕ ਨਹੀਂ ਹੈਗੇ ਯਾਰ। ਤੇ ਆਪਾਂ ਕੀ ਇੱਥੇ ਕਰਕੇ ਗਏ ਆ ਵੀ ਇੰਨਾ ਤਬਾਹ ਆ? ਫਿਰ ਆਪਾਂ ਕਹਿੰਦੇ ਸਾਨੂੰ ਮੰਗਣ ਦੀ ਲੋੜ ਨਹੀਂ, ਕੇਂਦਰ ਕੋਲ ਭੀਖ ਨਹੀਂ ਮੰਗਦੇ ਅਸੀਂ, ਅਸੀਂ ਆਪ ਹੀ ਬੜੇ ਸਮਰੱਥ ਆ। ਤੇ ਆ ਮੇਰੇ ਫੋਨ 'ਚ ਚਿੱਠੀਆਂ ਨੇ, ਵਿਖਾਵਾਂ? ਸੀਐਮ ਸਾਹਿਬ ਆਪਣੇ ਸਾਈਨਾਂ ਨਾਲ ਚਿੱਠੀਆਂ ਜਾਰੀ ਕਰਦੇ ਨੇ ਵੀ ਮੈਨੂੰ ਪੈਸੇ ਦਿੱਤੇ ਜਾਣ।
ਪਰਸਨਲੀ ਆਪ ਸਾਈਨ ਕਰ।
ਆਹ ਦੇਖੋ, ਮੈਂ ਤੁਹਾਨੂੰ ਚਿੱਠੀ ਪੜ੍ਹਾ ਦਿੰਦਾ, ਆ ਲਓ, ਆ ਸੀਐਮ ਸਾਹਿਬ ਦੇ ਸਾਈਨ ਨੇ ਨਾ। ਮਤਲਬ ਪੈਸੇ ਮੰਗੇ ਜਾ ਰਹੇ ਨੇ ਲੋਕਾਂ ਨੂੰ ਚਿੱਠੀਆਂ ਲਿਖ ਲਿਖ ਕੇ ਵੀ ਸੀਐਮ ਤੁਹਾਡੇ ਕੋਲ। ਤੇ ਇੱਕ ਪਾਸੇ ਕਹਿੰਦਾ ਵੀ ਆਪਾਂ ਬੜੀ ਚੜ੍ਹਦੀ ਕਲਾ, ਇਹ ਕਿਹੜੀ ਚੜ੍ਹਦੀ ਕਲਾ?